ਘਾਟਾ ਪਾਤਾ ਤੂੰ, ਅੱਗੇ ਘਾਟਾ ਪਾਤਾ, ਮੈਂ ਤਾਂ ਫਿਰ ਰਾਜੂ ਦੀ ਮੋੜੀ ਨਹੀਂ।
ਉਹ ਮਾ ਮਾਤਾ ਕੀ ਘਾਟਾ ਮਾਤਾ ਇਹਨੇ
ਨਾ ਮੇਰੀ ਮਾਈ ਨੇ ਮੋੜੀ।
ਹਾਂ, ਰਾਜੂ ਦੀ ਮੋੜੀ ਨਹੀਂ ਮੈਂ ਤਾਂ।
ਚੱਕਦਾ ਵਾ ਯਾਰ ਪੰਦਰਾਂ ਸੌ ਰੁਪਇਆ ਪਤੰਦਰਾ, ਬਸ ਕੀ ਕਰ ਹੁਣ ਮਾਤਾ ਦਾ
ਓ ਬੱਸ ਕਰ,
ਉਹ ਤੂੰ ਲਿਖਾਈ
ਸੁੱਭ ਕਰੀਦਾ ਸੀ।
ਲੁੱਟ ਕੇ ਲੈ ਜਾ ਮੰਡੀ 'ਚ, ਕਿਸੇ ਨਾਲ ਹੋਰ ਗੱਲ ਕਰਕੇ ਦੇਖਦੇ, ਤੈਨੂੰ ਟੱਕਰ ਨਾ ਦੇਵੇ।
ਕਰ ਤੂੰ ਯਾਰ ਇਹ।
ਮਾਈ ਕਰਕੇ ਲੁੱਟਦਾ ਹੈ।
ਤੇ ਫਿਰ ਮਾਈ ਕਰਕੇ ਕਹੀ ਜਾਣਾ ਯਾਰ, ਲੈ ਯਾਰ ਹਾਂ,
ਇਹਨਾਂ ਨੂੰ ਦਿਆ ਕਰਦੇ ਨੇ ਕਿ ਲਿਆ ਕਰਦੇ ਨੇ?
ਸਾਰੇ ਮੈਂ ਖੋਲ ਦੋ ਯਾਰ।
ਅੱਜ ਤਾਂ ਮੈਂ ਲਊਂਗਾ, ਜਦੋਂ ਲਿਆ ਬੱਕਰਾ ਲਿਆ, ਅੱਜ ਤਾਂ ਮੈਂ ਲਊਂਗਾ।
ਵੇ ਸਾਨੂੰ ਤਾਂ ਦਿੰਦੇ ਆ, ਸਾਨੂੰ ਤਾਂ ਸੋਨਾ ਚਾਂਦੀ ਪਾਉਂਦੇ ਅਗਲੇ।
ਨਹੀਂ ਨਹੀਂ ਨਹੀਂ, ਆਪਾਂ ਜਿੰਨੀ ਪਹੁੰਚੀ ਲਾਤੇ ਯਾਰ,
ਸੁਣ ਬਈ ਸੁਣ, ਤੂੰ ਨਹੀਂ ਲਏਗਾ, ਕੋਈ ਹੋਰ ਲੈ ਲੂਗਾ।
ਹੋਰ ਲੈ ਲੂਗਾ।
ਕਿੰਨੇ ਦਾ ਵੇਚਣਾ ਬਾਈ?
ਮੈਂ ਤਾਂ ਚੌਦਾਂ ਕਹਿੰਦੀ, ਚੱਲ ਚੌਦਾਂ ਦੇ ਦੇ, ਇਹ ਤੋਂ ਵੱਧ ਨਹੀਂ, ਘੱਟ ਨਹੀਂ ਕਰ ਸਕਦਾ।
ਲੈ ਵੀ ਉਹ ਉਰੇ ਆ, ਉਰੇ ਆ, ਉਰੇ।
ਹਾਂ,
ਹੂੰ ਭਾਜਾ ਭਾਜਾ ਨਹੀਂ, ਬੱਕਰਾ ਹੁਣ ਵੇਚ ਦਾਂਗੇ ਅਸੀਂ ਬੁਲਾ ਕੇ ਬੰਦਾ।
ਉਹ ਤੇਰਾ ਵੀਰ ਨੂੰ ਯਾਰ ਹੁਣ ਕਹਾਂ ਤੇਰਾ ਜਿਹੜਾ ਗਰਦਾ ਬਾਰਾ ਮਾਰਦਾ ਕੰਮ ਮੂੰਹ ਚ।
ਤੂੰ ਲਵੇ ਤਾਂ ਆ ਜਾ।
ਓਰੇ ਆ ਮੀਆਂ, ਓਏ ਸਲਾਮ ਅਲੈਕੁਮ।
ਮੀਆਂ, ਓ ਮੀਆਂ ਲਾ ਦਿੱਤੀਆਂ
ਓਏ ਸਲਾਮ ਅਲੈਕੁਮ, ਸਲਾਮ ਅਲੈਕੁਮ। ਉਰੇ ਆ, ਸ- ਸਹੀ ਕੱਢ।
ਮੀਆਂ, ਲਾ ਦਿੱਤੀਆਂ।
ਹਾਂ,
ਸਾਈ ਤਾਂ ਤੀ ਆਪਣੇ ਲਈ।
ਬਸ ਠੀਕ ਹੈ, ਲੈ ਹੁਣ ਭੱਜੀ ਨਾ।
ਉਹ ਜ਼ਬਾਨ ਜਿਹੜੀ ਕਰਤੀ ਬਾਬਾ ਨੂੰ ਕਹਿੰਦਾ ਨਾ ਨਹੀਂ ਨਹੀਂ, ਮੇਰੇ 'ਚ ਨਹੀਂ ਪੜਦਾ ਮੈਂ ਤੇ ਦੋ- ਅੱਗੇ ਦੋ ਵਾਰ ਵੇਚਣਾ ਨਹੀਂ ਵੱਟੀ ਦਾ, ਮੈਂ ਪੱਲੋਂ ਤਾਂ ਨਹੀਂ ਦਿੰਦਾ।
ਚੌਦਾਂ ਹਜ਼ਾਰ ਤੇ ਆ ਗਈ ਮਾਈ, ਦੋ ਹਜ਼ਾਰ ਮਾਰੀ ਥੱਲੇ ਚੱਕ ਕੇ।
ਚਲੋ ਮੈਂ ਘੱਟ ਕਮਾ ਲੂੰਗਾ ਬਾਬੇ ਘਰੋਂ
ਹਿਸਾਬ ਦੇ ਨਾਲ ਕਰਦੇ ਨਾ ਨਾ ਤਾਂ ਮਾਈ ਨੂੰ ਮਾਰਾ,
ਹੁਣ ਇਹ ਤਾਂ ਬਾਰਾਂ ਦਾ ਹੈ,
ਨਾ, ਮੈਂ ਘੱਟ ਕਮਾ ਲੂੰਗਾ ਬਾਬਾ, ਤੁਸੀਂ ਘੱਟ ਕਮਾਉਂਦੇ ਹੋ ਤਾਂ ਕਹਿਤਾ ਮੈਂ।
ਨਾ ਤਾਂ ਮਾ- ਨਾ ਤਾਂ ਮਾਈ ਨੂੰ।
ਇਹ ਤਾਂ ਬਾਰਾਂ ਤੋਂ ਉੱਤੇ ਚਵਾਨੀ ਨਹੀਂ ਵੱਧਦਾ। ਦੱਸ ਕੀ ਕਰੇਗਾ ਤੂੰ?
ਨਹੀਂ, ਬਾਰਾਂ ਨਹੀਂ, ਗਿਆਰਾਂ ਕਿਹਾ ਮੈਂ।
ਤੂੰ ਤਾਂ ਤੂੰ ਤੂੰ
ਆ ਪਿੱਛੋਂ ਬਾਰਾਂ ਹੀ ਕਹਿਤਾ ਤੈਂ।
ਖਾਲਸਾ ਮੈਂ ਤਾਂ ਗਿਆਰਾਂ ਕਿਹਾ, ਜਿਹੜੀ ਗੱਲ ਕਹਿਤੀ ਜ਼ਬਾਨ ਕਹਿਤੀ ਪੱਕੀ ਮੰਨ।
ਐ ਨਹੀਂ ਯਾਰ, ਨਾ ਤਾਂ ਤੈਨੂੰ ਗਿਆਰਾਂ ਬਾਰਾਂ ਦਾ ਇਹ ਮਾਈ ਨੂੰ ਚੌਦਾਂ ਨਹੀਂ ਮਿਲਦਾ।
ਐ
ਗੱਲ ਹਿਸਾਬ ਜਿਹੀ ਨਾਲ ਹੁੰਦੀ ਹੁੰਦੀ ਯਾਰ,
ਬੱਚਾ ਚੰਗਾ ਹੈ।
ਬੱਚਾ ਚੰਗਾ ਜੇ ਜਾਓ ਜੇ ਪੈਸੇ
ਕੱਲ ਨੂੰ ਵਧੀਆ ਨੀ।
ਵਧੀਆ ਬੀਟਲ ਨਸਲ ਦੇ ਆ, ਘਰ ਦੇ ਵਧੀਆ ਪਾਲੇ ਹੋਏ,
ਕਹਤੇ ਯਾਰ।
ਭਾਈ ਫਿਰ ਤੁਹਾਡੀ ਮਰਜ਼ੀ ਆਪ
ਨਹੀਂ
ਸ਼ੌਂਕ ਨਾਲ ਪਾਲੇ ਹੋਏ ਆ।
ਚ।
ਮਾਤਾ, ਮੈਂ ਗਲਤ ਨਹੀਂ ਕਰ ਵੈਸੇ।
ਉਹ ਤਾਂ ਸ਼ੌਂਕ ਨਾਲ ਪਾਲੇ, ਹੁਣ ਸਵਾਈ ਹੈ ਨਾ ਸਾਡੀ।
ਹਾਂ, ਉਹ ਸੰਭਾਲਣੇ ਪੈਂਦੇ ਐ,
ਚਲੋ ਮਾਈ ਨੂੰ ਵੀ ਮਜਬੂਰ ਨਹੀਂ ਕਰਦੇ ਆਪਾਂ ਵਿਚਾਰੀ ਨੂੰ। ਜੇ ਤੈਨੇ ਤੇ ਕਰਨਾ ਕੁਛ ਫਿਰ ਚਲ ਗੁੰਜਾਇਸ਼ ਨਹੀਂ ਆ, ਫੜ ਤੇਰੀ ਸਾਈ, ਕੋਈ ਗੱਲ ਨੀ।
ਮੇਰੇ ਕੋਲ ਗੁੰਜਾਇਸ਼ ਨਹੀਂ।
ਤੈਨੂੰ ਮਾਰ ਕੇ ਖੀਰ ਥੋੜੀ ਖਵਾਉਣੀ ਹੈ।
ਨਹੀਂ ਮਾਰਨਾ ਥੋੜਾ
ਨਾ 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 ਨਾ, ਮਾਰ
ਹੋਰ ਵਾਧੂ ਗਾਹਕ, ਕੋਈ ਗੱਲ ਨਹੀਂ। ਚਲੋ ਤੁਸੀਂ ਜਾਓ ਫਿਰ, ਹੁਣ ਹੋਰ ਦੇਖ ਲਓ ਕੋਈ ਬੱਕਰਾ।
ਯਾਰ, ਇਹ ਥਾਵੇਂ ਨਾ ਖੜੀਏ ਯਾਰ ਦੱਸ।
ਉਹ ਕਹਿੰਦੇ ਖੜਾ ਰਹਿ, ਖੜਾ ਰਹਿ।
ਹਟ ਜਾ। ਉਹ ਫਿਰ ਹੋਰ ਨੂੰ ਵੀ ਕਰੀਏ ਕੋਈ ਅਸੀਂ ਮਸਲਾ ਹੱਲ।
ਤੇ ਮਸਲਾ ਹੱਲ ਲੈ।
ਇਹ ਜਾਂ ਖੜਾ ਖੜਾ ਰਹਿ ਨੀ ਤੂੰ।
ਆਇਆ ਕਿਵੇਂ ਯਾਰ, ਸਿੱਟੀ ਜਾਂਦਾ।
ਉਹ ਮਾੜਾ ਮਾੜਾ ਕਹਾਂ ਜਾ ਹੋਊਗਾ
ਲਵੇ ਗਾਹਕ ਤੇ ਗਾਹਕ ਨਹੀਂ ਮੁੱਲ ਲਾਉਂਦਾ ਹੁੰਦਾ।
ਲੈ ਚੱਲ ਮੈਂ ਵੇਖ
ਹੈਂ।
ਕਿਉਂ ਬਈ
ਲੈ ਵੇਖ ਲੈਣਾ ਕੀ ਕਰਦੇ ਲੈ, ਕੀ
ਲੈ ਕ- ਕਰੋ ਰਾਜੂ ਯਾਰ ਫੜ।
ਕਰਵਾ ਦੇ ਨੀਰ ਮੱਥਾ ਮਾਰ।
ਕੀ ਵੇਖਦੇ ਹੋ?
ਮਾਈ?
ਸੌ ਪੰਜਾਹ ਦੀ ਕੋਈ ਗੱਲ ਨਹੀਂ,
ਹਾਂਜੀ
ਇਹ ਇਹਦਾ ਗਿਆਰਾਂ ਨਹੀਂ,
ਹਾਂਜੀ,
ਸੌ ਪੰਜਾਹ ਦੀ ਗੱਲ ਹੈ ਨਹੀਂ, ਸੌ ਪੰਜਾਹ ਦੀ ਗੱਲ ਤਾਂ
ਸਾਢੇ ਗਿਆਰਾਂ ਦਾ ਦੇਵੇਂਗੀ? ਬਾਰਾਂ ਦਾ ਵੇਚੇਂਗੀ?
ਉਹ ਨਹੀਂ ਨਹੀਂ
ਔਰ ਆਪਾਂ ਸਾਡੇ ਸਾਡਾ
ਲੈ ਬਾਈ ਤੇਰੀ ਸਾਈ, ਲੈ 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 ਲੈ।
ਚੱਲ ਤੂੰ ਕਹਿ ਤਾ ਰਾਜੂ, ਕੋਈ ਗੱਲ ਨਹੀਂ।
ਓ ਯਾਰ
ਜਦ ਤੂੰ ਕਹਿ ਤਾ ਬਾਰਾਂ ਹਜ਼ਾਰ ਦਾ, ਹੋਰ ਤੇ ਗੱਲ ਨਹੀਂ ਕੋਈ ਗੱਲ।
ਬਾਰਾਂ ਦਾ ਦੇ ਦੇ ਮਾਈ।
ਰਾਜੂ, ਤੂੰ
ਹੁਣ ਮੈਂ
ਲੈਣਾ ਹੈ?
ਧੱਕਾ ਕਰਦਾ,
ਹਾਂ
ਗੱਲ
ਲੈਣਾ ਹੈ?
ਮੈਂ ਤਾਂ ਪੰਜ ਸੌ
ਹਾਂ
ਹੁਣ ਮੈਂ ਤਾਂ ਮੰਨ
ਹੋਰ ਵਧਾਤਾ ਸੀ ਯਾਰ।
ਜੇ ਮੈਂ ਇੱਕ ਗੱਲ ਕਰਦੀ ਹਾਂ ਮੈਂ
ਨਹੀਂ ਜੀ,
ਉਹ ਮਾਤਾ ਵਾਲੇ
ਠੀਕ ਹੈ,
ਤੇਰੀ ਰਾਜੂ ਨੇ
ਨੇ ਵਧਾਤਾ, ਮੈਂ ਤਾਂ
ਗੱਲ ਸੁਣ,
ਕਹਿਤਾ ਤੇ ਗੱਲ ਹੀ ਨਹੀਂ ਬੋਲਣੀ ਰਾਜੂ ਦੀ।
ਗੱਲ ਰੱਖ ਲਈ। ਰੋਜ਼ ਦੀ ਮੰਡੀ ਚ ਆਉਣੇ ਆ, ਮੰਡੀ ਜਿਹੜਾ ਆਊਗਾ ਨਾ।
ਜੇ ਤੂੰ ਲੈਣਾ ਨਾ ਲੈ ਲੈ ਫਿਰ ਲੈ।
ਹਾਂ ਬੰਦਾ ਫੇਰ ਉਹ ਗੱਲ ਥੋੜੀ, ਮੈਂ ਤੂੰ ਹਜ਼ਾਰ ਵਧਾਤਾ ਨਾ ਆ ਗਈ ਨਾ ਮਾਤਾ ਦੀ ਗੱਲ
ਲੈ ਆ ਗਈ ਉਹ ਗੱਲ। ਰਾਜੂ, ਤੂੰ ਗੱਲ ਕਰੀਏ ਨਾ, ਤੇਰੀ
ਉਹ
ਰੱਖੀ ਨਾ
ਗੱਲ ਨਹੀਂ ਬੋਲਣੀ।
ਮੇਰੀ ਵਿਚਾਰੇ ਨੇ ਰੱਖੀ।
ਯਾਰ।
ਤੇਰੀ
ਹਾਂ, ਮੈਂ ਰੱਖੀ
ਚੱਲ ਐ ਕਰਿਓ ਯਾਰ,
ਬੋੜੀ ਨਹੀਂ ਰਾਜੂ ਦੀ, ਕੋਈ ਗੱਲ
ਨਹੀਂ
ਗੱਲ ਸੁਣੋ,
ਹੁਣ ਨਹੀਂ।
ਨਹੀਂ, ਮੈਂ ਨਹੀਂ ਹੁਣ ਯਾਰ।
ਗੱਲ ਸੁਣ ਓਏ, ਖੜ ਜਾ।
ਓ ਯਾਰ ਕਮਾਲ ਕਰਦਾ ਯਾਰ, ਮੈਂ ਯਾਰ ਤੇਰੀ ਗੱਲ ਰੱਖਤੀ ਯਾਰ।
ਸੋਲਾਂ ਤੋਂ ਆ ਗਈ ਤੇ ਸੋਲਾਂ ਤੋਂ ਆ ਗਈ, ਤੇਰਾਂ ਤੇ ਆ ਗਈ,
ਓਏ ਇੱਕ
ਹਾਂ,
ਸੋਲਾਂ ਤੋਂ
ਗੱਲ ਤਾਂ ਸੁਣ।
ਉਹ ਮਾਤਾ, ਮੈਂ ਇਹਦੀ ਗੱਲ
ਫੇਰ
ਓਏ ਮਾਤਾ, ਓਏ ਮਾਤਾ, ਇੱਕ ਗੱਲ ਸੁਣ ਮੇਰੀ, ਇੱਕ ਮਾੜੀ ਜੀ ਮਾੜੀ ਜੀ ਤਾਂ ਸੁਣ
ਰੱਖਤੀ ਧਰਮ ਨਾਲ। ਹਾਂ
ਉਹ ਸਲਾਮ ਅਲੈਕੁਮ, ਇੱਕ ਗੱਲ ਸੁਣ ਲੈ।
ਲੈ। ਇੱਕ ਗੱਲ ਸੁਣਦਾ?
ਹਾਂ,
ਉਹ ਇੱਕ ਗੱਲ ਸੁਣਦਾ?
ਤੇਰਾ ਤੋਂ ਘੱਟ ਮੈਂ ਤਾਂ ਪੰਜੀ ਨੀ ਲੈਣੀ।
ਇੱਕ ਗੱਲ ਸੁ- ਖਰਜਾ ਮਾਈ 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 ਖਰਜਾ ਨਹੀਂ ਉਰੇ ਮੇਰੀ ਬੁੱਕਲ ਚੋਂ ਗਾਹਕ ਵੀ ਤਿਆਰ ਖੜਾ ਹੈ, ਛੁਰੀ
ਨਹੀਂ, ਮੈਂ ਤਾਂ ਮੇਰੀ ਗੱਲ ਸੁਣ, ਮੈਂ ਤੇਰੀ ਗੱਲ ਰੱਖਤੀ, ਮੈਂ ਤਾਂ ਗਿਆਰਾਂ ਤੋਂ ਤੈਨੂੰ ਤਾਂ ਸੀ ਬਾਰਾਂ। ਯਾਰ ਕਮਾਲ ਕਰਦਾ ਯਾਰ।
ਮਗਰ ਖੜਾ ਵਾ।
ਚਲਾਊ ਮਿੱਠੀ
ਹੂੰ
ਨਹੀਂ ਨਹੀਂ, ਚਲੀ ਚਲਾ।
ਬੀਨ ਵਜਾਊ ਇਹ ਇਹ ਵੀ
ਤੇ ਜਵਾਕ ਨੂੰ ਦੇ ਦੇ ਛੁਰੀ ਮਿੱਠੀ, ਚਲੋ ਬਣ ਜਾ ਮੇਰਾ
ਵੱਜਦੀ ਹੈ।
ਨਾ ਨਾ ਕੋਈ ਨਹੀਂ ਗੱਲ ਪਰ ਪੈ ਤੇਰੀ ਹੈ,
ਨਾਮ। ਹਾਂ,
ਇਹ
ਪਹਿਲ ਤੇਰੀ,
ਪੈ ਤੇਰੀ ਹੈ।
ਗੱਲ ਤਾਂ ਦੂਰ
ਪਹਿਲ ਤੇਰੀ, ਲਿਖਾਈ ਤੁਹਾਡੀ ਆਪੋ ਆਪਦੀ।
ਜਦੋਂ
ਲਿਖਾਈ ਤਾਂ ਆਪੋ ਆਪਦੀ ਹੁੰਦੀ ਆ ਯਾਰ।
ਮਾਈ ਅੱਲਾ ਫੜ ਸਾਈ ਬਸ ਵੇਚਤਾ ਉਹਨਾਂ ਕਰੀ ਹੱਥ, ਤੈਨੂੰ ਮਾਰ
ਕਿੰਨੇ ਦੀ?
ਮੈਂ ਬਾਰਾਂ ਇੱਥੇ ਨਹੀਂ ਦੇਣੇ ਤੈਨੂੰ ਤਾਂ।
ਨਹੀਂ ਮੰਤ ਨਹੀਂ ਐ ਤੂੰ ਨਾ ਤਾਂ ਗੁ- ਅੱਜ ਬੋਣੀ ਸਾਡੀ ਹੋਈ ਮੇਰੀ ਔਰ ਮਿੱਠੀ ਤੜਕੇ ਦੇ ਹੀ ਖਾਲੀ ਪੱਲੇ ਫਿਰਦੇ ਆ।
ਹਾਂ ਹਾਂ ਹਾਂ। ਅੱਛਾ।
ਤੂੰ ਆ ਕੇ ਬੋਣੀ ਕਰ ਲੈ, ਮੱਥੇ ਨਾਲ ਲਾ ਲੈ, ਉਹਨਾਂ ਕਰ ਹੱਥ। ਇਹਨੇ ਵੀ ਗਰੀਬ ਨੇ ਗਾਹਾਂ ਵੇਚਣਾ।
ਹੂੰ।
ਅਸੀਂ ਘਰੇ ਰੱਖਣੇ ਹੁੰਦੇ।
ਠੀਕ ਹੈ ਗੱਲ? ਛੋੜ ਜੋ ਮਰਜ਼ੀ ਤੇਰਾ ਚੰਗਾ ਲੱਗੇ ਚਿੱਤੋਂ ਕਰਦੀ, ਨਹੀਂ ਕਰਨੀ ਨਾ ਕਰ।
ਅੱਛਾ।
ਛੂਟਾ ਤਾਂ ਸਾਡੇ ਛੂਟ ਛੂਟ ਤਾਂ ਹੁੰਦੀ ਆ।
ਪੂਰਾ ਸਾਢੇ ਬਾਰਾਂ ਦਾ ਹੋ ਗਿਆ ਬਸ। ਨਾ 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 ਬਸ ਮਾਈ ਮਾਈ ਐ
ਮਾਈ ਰੱਖ ਲੈ ਬਾਬਾ ਮਾਈ।
ਨਹੀਂ ਨਹੀਂ, ਹੁਣ ਮੈਂ ਯਾਰ ਪੰਦਰਾਂ ਸੌ ਰੁਪਇਆ ਵਧਾਤਾ ਯਾਰ ਧੱਕੇ ਨਾਲ ਹੀ।
ਮਾਈ ਖੋਲ ਯਾਰ, ਐ ਮਾਈ ਚੁੱਪ।
ਹੋ ਹੋ ਹੋ
ਦੇ ਦੇ ਭਾਈ, ਦੇ ਦੇ। ਪੰਜ ਸੌ ਸਾਨੂੰ ਪੰਜ ਸੌ ਸਾਨੂੰ
ਮਾਈ
ਉਹ ਕੋਈ ਨਹੀਂ, ਹੁਣ ਜਾਣ ਕੋਈ ਨਹੀਂ ਮਜਣਾ।
ਕਰਦੇ ਆ ਯਾਰ, ਕਮਾਲ ਕਰਦੇ ਆ ਯਾਰ।
ਹੋ ਗਿਆ ਹੋ ਗਿਆ ਹੋ ਗਿਆ, ਸਾਢੇ ਬਾਰਾਂ ਦਾ ਹੋ ਗਿਆ, ਖੋਲ।
ਚਲੋ ਹੁਣ ਦੂਜਾ ਵੱਡਾ ਵੀ ਦੇਖ, ਹੁਣ ਵੱਡਾ ਵੀ ਦੇਖ।
ਹਾਂ, ਵੱਡਾ ਯਾਰ ਜਿਹੜੇ ਤੈਨੂੰ ਕਹਿਆ ਯਾਰ ਲੈ ਲੈ।
ਸਤਾਰਾਂ ਦਾ ਨਹੀਂ ਮਿਲਦਾ।
ਬਾਰਾਂ ਨਹੀਂ, ਸੋਲਾਂ ਕਿਹਾ।
ਚਾਲੀ ਲਾਉਂਗੀ ਪੂਰਾ ਤੋਂ ਘੱਟ ਨੀ ਲੈਂਦੀ।
ਮੈਂ ਸਤਾਰਾਂ ਮਾਈ ਚਾਲੀ ਦਾ ਨਹੀਂ ਵਿਕਦਾ,
ਹਾਂ, ਵਿਕ ਜੂਗਾ
ਹਾਂ
ਮਾਈ ਚਾਲੀ ਦਾ ਨਹੀਂ ਵਿਕਦਾ।
ਹਜ਼ਾਰ ਪੰਜ ਸੌ ਘੱਟ।
ਨਾ
ਗਲਤ ਗੱਲ ਮਾਈ ਤੂੰ ਵੀ ਨਾ ਕਰ।
ਖੋਲ ਖੋਲ
ਕਿਉਂ ਜੀ? ਜੇ ਪੈਸੇ ਦਿਓ ਜੀ ਇਹਨਾਂ ਦੇ। ਲਿਖਿਆ ਉਹ ਚੇਲਾ ਜਾਊ ਮਾਈ
ਪੈਸੇ ਦੋ ਪਹਿਲਾਂ ਪੈਸੇ।
ਆਪਣਾ ਬੱਕਰਾ ਲੈ ਜਾ,
ਦਾ,
ਹਾਂ ਹਾਂ, ਠੀਕ ਹੈ।
ਪੈਸੇ ਮੈਂ ਦੇਣੇ ਯਾਰ, ਹੱਥ ਖੜਾ ਦੇ ਦੇਣਾ।
ਮਾਈ ਦਾ ਚੇਲਾ ਜਾਂਦਾ ਲਿਖਾਈ ਕਰਾਉਣ।
ਹਾਂ ਆ ਲੈ।
ਆਪੋ ਦੀ ਲਿਖਾਈ ਦੇ ਦੀ, ਸੌ ਦੇ ਦੀ ਤੂੰ ਸੌ।
ਉਹ ਆਪਦਾ ਦੇ ਦੂ ਸੌ, ਤੂੰ ਆਪਦਾ ਦੇ।
ਚਲੋ ਬਾਈ ਕਰਾ ਜਾਊ ਨਾ
ਆਦੇ ਚੇਲਾ ਮਾਈ ਦਾ।
ਕੋਈ ਨਹੀਂ, ਕੋਈ ਨਹੀਂ, ਮੈਂ ਦੇ ਦੂੰ।
ਬਸ ਆਈ ਆ ਹੈਗਾ ਮੁੰਡਾ ਸਾਡਾ।
ਅੱਛਾ ਹੀ ਆ।
ਸਾਈ ਆ ਤਾਂ ਉਹਨਾਂ ਦਾ ਵਾਪਸ ਕਰੋ ਜੀ,
ਵਿੱਚੇ ਵਿੱਚੇ ਕਿਹੜਾ
ਕੋਈ ਗੱਲ ਨਹੀਂ,
ਸਾਈ ਤਾਂ ਉਹ ਬੰਦੇ ਦੀ ਹੈ, ਆਪਾਂ ਨਾ ਸਾਫ ਸਾਫ ਹੀ ਹੈ
ਲੈ ਫੜਾ ਫੜਾ।
ਕਰ ਦੋ ਕਰ
ਬਾਬੇ ਕਰਾ ਦੇਣਗੇ ਇੱਕ ਇੱਕ ਸੌ ਦੇ ਦੀ, ਬਾਬੇ ਵਰਗੀ
ਸਾਂਝੀ ਕਰਾਉਣਗੇ ਬਾਬੇ ਨੂੰ ਮਾਰ ਦੋ।
ਮੇਰੇ ਬਾਪ ਤਾਂ ਕਰਾ ਦੇ, ਅੱਗੇ ਮੈਨੂੰ ਤਾਂ ਘਾਟਾ ਪਾਤਾ ਤੂੰ, ਅੱਗੇ ਘਾਟਾ ਪਾਤਾ, ਮੈਂ ਤਾਂ ਫਿਰ ਰਾਜੂ ਦੀ ਮੋੜੀ ਨਹੀਂ।
ਮਾਰਦਾ ਕੱਲੇ ਨੂੰ। ਉਹ ਮਾ ਮਾਤਾ ਕੀ ਘਟਾ ਮਾਤਾ ਹਲੇ
ਨਾ ਮੇਰੀ ਮਾਈ ਨੇ ਮੋੜੀ।
ਹਾਂ, ਰਾਜੂ ਦੀ ਮੋੜੀ ਨਹੀਂ ਮੈਂ।
ਚੱਕਦਾ ਵਾ ਯਾਰ ਪੰਦਰਾਂ ਸੌ ਰੁਪਇਆ ਪਤੰਦਰਾ, ਬਾਤ ਕੀ ਕਰ।
ਉਹ ਬੱਸ ਕਰ, ਬੁੜੇ ਨੂੰ ਬੱਕਰਾ ਲੈ ਕੇ ਦਿੱਤਾ ਵਿਚਾਰੇ ਨੂੰ, ਪਾਲ ਲੂਗਾ, ਵਿਹਲਾ ਰਹਿਣ ਨਹੀਂ ਦਿੰਦੇ।
ਉਹ ਵਿਚਾਰੀ
ਖੜ ਜਾ ਯਾਰ, ਬਾਲੇ ਕੱਲੇ
ਸਿਰ ਸੁਰ ਕੁੱਟ ਕੇ ਮਸਾਂ ਹੋਇਆ ਹੁਣ ਕੰਮ।
ਸਬਜ਼ੀ ਮੰਡੀ ਤੇ ਆਈ ਹੋਈ ਆ।
ਮਸਾ ਕੰਮ ਚੱਲਿਆ ਆਪਣੀ ਵੀ, ਮਸਾ ਪੋਣੀ ਦੇ ਸਿਰੇ ਲੱਗਿਆ ਨਹੀਂ, ਤੜਕੇ ਦੇ ਬੁੜੀ ਜੀ ਫੂਕੀ ਫਿਰਦੇ ਆ।
ਹੋਰ ਯਾਰ ਹੁਣ ਕੰਮ ਚੱਲੂਗਾ।
ਹੋਰ ਨੇਮਤ ਵਾਲਾ ਬਾਬੇ, ਅੱਜ ਤਾਂ ਸਾਡੇ ਮੱਥੇ ਪਤਾ ਨਹੀਂ ਕੌਣ ਲੱਗ ਗਿਆ। ਹੁਣ ਮਾਈ ਮੱਥੇ ਲੱਗ ਗਈ, ਮਾਈ ਦੀ ਲੱਛਮੀ ਮੱਥੇ ਲੱਗ ਗਈ।
ਹਾਂ
ਕੋਈ ਕੋਈ ਗਿਣ ਦੁਆ ਹੋ ਗਿਆ ਵਧੀਆ।
ਲੈ ਇੱਕ
ਇੱਕ,
ਦੋ ਤਿੰਨ
ਦੋ,
ਤਿੰਨ ਤੇ ਚੱਲੂਗਾ ਕਿ।
ਚਾਰ ਪੰਜ ਛੇ ਸੱਤ ਅੱਠ ਨੌ ਦਸ
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਗਿਆਰਾਂ ਸਾਢੇ ਗਿਆਰਾਂ ਜੀ।
ਗਿਆਰਾਂ,
ਇਹ ਬਾਰਾਂ
ਹੋ ਗਿਆ।
ਬਾਰਾਂ ਸਾਢੇ ਬਾਰਾਂ ਦਾ ਹੋਇਆ।
ਵਾਹ ਮਾਤਾ ਜੀ, ਹਾਂ ਨਾ,
ਪੰਜ ਸੌ ਹੋਰ ਦੇ ਜੀ।
ਹਾਂ, ਸਾਢੇ ਬਾਰਾਂ।
ਸਾਢੇ ਬਾਰਾਂ, ਸਾਢੇ ਬਾਰਾਂ,
ਝੂਠ ਹੋ ਗਿਆ ਮਾਤਾ ਜੀ,
ਇਹ ਇਹ ਕੰਮ ਨਾ ਕਰੋ,
ਸਾਢੇ ਬਾਰਾਂ ਨਾ
ਝੂਠ।
ਨਾ ਨਾ,
ਕਹਿ ਕੇ ਨਹੀਂ ਹੋਣਾ,
ਇਹ ਕੰਮ ਨਾ ਕਰੋ।
ਝੂਠ ਨਾ ਵੱਢ ਮੀਆਂ,
ਕਹਿ ਕੇ ਨਹੀਂ।
ਓਏ ਉਹ ਤਾਂ ਹੋ ਗਿਆ ਯਾਰ, ਕਦੋਂ ਮੈਂ ਕਹਿੰਦਾ ਵੀ ਨਹੀਂ
ਅਰੇ
ਜਲਾਮਾ ਲੱਗੇ ਝੂਠ ਨਾ
ਹੋਇਆ। ਲੈ
ਪੰਜ ਸੌ ਹੋਰ
ਵੱਢ।
ਲੈ, ਮੈਂ ਝੂਠ ਬੋਲੀ ਜਾਣਾ, ਤੁਸੀਂ
ਦਿਓ
ਨਹੀਂ ਨਹੀਂ
ਝੂਠ ਬੰਨੇ ਜਾਂਦੇ ਹੋ।
ਨਹੀਂ, ਅਰੇ ਪੰਜ ਸੌ ਹੋਰ ਦਿਓ।
ਕਿਉਂ ਸਾਢੇ ਬਾਰਾਂ ਦੀ ਗੱਲ ਹੋਈ ਹੈ?
ਹੋਇਆ ਸਾਢੇ ਬਾਰਾਂ, ਦੋ ਸੌ ਹੋਰ ਦੇ ਦੇਣਾ। ਤਿੰਨ ਸੌ ਤਾਂ ਮਾਤਾ ਛੂਟ
ਨਹੀਂ ਨਹੀਂ ਨਹੀਂ, ਜੇ
ਓ ਯਾਰ ਇਹ ਗੱਲ
ਕਰੋਗੀ।
ਤੇਰੇ ਗੱਲ।
ਨਾ ਕਰੋ, ਮੈਂ ਨਹੀਂ ਇਹਨੂੰ ਕਹਿਣਾ, ਮੰਤ ਲੋਕ ਨੇ, ਆਪਾਂ ਨਹੀਂ ਕਹਿੰਦੇ,
ਹਾਂ
ਹਾਂ ਆ ਹਾਂਜੀ,
ਮਜਬੂਰ ਨਹੀਂ ਕਿਸੇ ਨੂੰ ਕਰਦੇ। ਆ ਚੱਕ ਤੇਰੀ ਲక్ష్ਮੀ।
ਯਾਰ ਛੂਟ ਦੇ ਦਿਓ ਦੋ ਸੌ ਰੁਪਏ।
ਅਰ ਗੱਲ ਸੁਣ,
ਲੈ ਮਤ ਆ ਲੈ ਆ ਤੂੰ ਤੇਰਾ ਖਾਤਾ ਛੂਟ ਦੇ ਕੇ ਕਰ ਦੇ।
ਮਾਤਾ ਮਾਨ ਤਾਨ ਤਾਂ ਹੁੰਦਾ। ਲਿਆਓ
ਛੋੜ ਕਰ ਦੀ ਤੂੰ, ਲਿਖਾਈ ਕੀ ਕਰ ਦੇ?
ਦੋ ਸੌ। ਐ ਨਹੀਂ ਯਾਰ, ਮਾਨ ਤਾਨ ਮਾਤਾ ਚ ਕਰਾਊਗਾ ਮੈਂ ਯਾਰ, ਸਭ ਹੈ।
ਉਹ ਲਿਖਾਈ ਕਰ ਦੂੰ,
ਉਹ ਗੱਲ ਸੁਣ ਲੈ, ਇੱਕ ਗੱਲ ਸੁਣ ਲੈ।
ਨਹੀਂ ਗੱਲ ਸੁਣ ਰਾਜੂ, ਮੇਰੀ ਗੱਲ ਸੁਣ ਲੈ, ਸੁਣ ਲੈ
ਓਏ ਮੇਰੀ ਤਾਂ ਸੁਣ, ਮੈਂ ਤੈਨੂੰ ਆਪਦੇ ਕੰਨੀ ਓਏ ਦੋਏ ਪਾਸੇ ਲਿਖਾਈ ਆਪ ਕਰਾ, ਤੂੰ ਖੁਸ਼? ਪਰਚੀ ਮੈਂ
ਯਾਰ, ਦੋ ਸੌ ਰੁਪਏ ਛੂਟ ਮਾਤਾ ਦਾ ਸੁੱਭ ਕਹਿੰਦਾ ਸੀ
ਉਹ ਤੂੰ ਲਿਖਾਈ ਕਰ ਦੂੰ ਯਾਰ।
ਲੁੱਟ
ਉਹ।
ਇਹ
ਕੇ ਲੈ ਜਾ ਮੰਡੀ 'ਚ, ਕਿਸੇ ਨਾਲ ਹੋਰ ਗੱਲ ਕਰਕੇ ਦੇਖਦੇ, ਤੈਨੂੰ ਟੱਕਰ ਨਾ ਦੇਵੇ। ਮਾਈ ਕਰਕੇ ਲੁੱਟਦਾ ਹੈ।
ਤੇ ਫਿਰ ਮਾਈ ਕਰਕੇ ਕਹੀ ਜਰਾ ਯਾਰ, ਲੈ ਯਾਰ
ਇਹਨਾਂ ਨੂੰ ਦਿਆ ਕਰਦੇ ਨੇ ਕਿ ਲਿਆ ਕਰਦੇ ਨੇ?
ਸਾਰੇ ਮੈਂ ਖੋਲ ਦੋ ਯਾਰ,
ਅੱਜ ਤਾਂ ਮੈਂ ਲਊਂਗਾ, ਜਦੋਂ ਲਿਆ ਬੱਕਰਾ ਲਿਆ, ਅੱਜ ਤਾਂ ਮੈਂ ਲਊਂਗਾ।
ਵੇ ਸਾਨੂੰ ਤਾਂ ਦਿੰਦੇ ਆ, ਸਾਨੂੰ ਤਾਂ ਸੋਨਾ ਚਾਂਦੀ ਪਾਉਂਦੇ ਅਗਲੇ।
ਨਹੀਂ ਨਹੀਂ, ਅੱਜ ਤਾਂ ਮੈਂ ਲਊਂਗਾ।
ਲੈ ਤੂੰ ਐ ਕਰ ਉਰਾ ਹੋ,
ਹਾਂ
ਸਾਨੂੰ ਤਾਂ ਪੰਜਾ ਪੰਜ ਹਜ਼ਾਰ ਵਧਾਈਆਂ ਦਿੰਦੇ ਆ।
ਸਾਡੀ ਬੁਣੀ ਖੁਸ਼ ਕਰਾ ਦੇ, ਦੋਵਾਂ ਦੀ ਕੁਛ ਦੇ ਦੇ ਤੜਕੀ ਨਾ।
ਤੁਸੀਂ ਮਾਤਾ ਜੀ ਲੈ ਲਓ, ਚੱਲ ਮੇਰੇ ਨਾਲ ਲੈ ਲਓ ਜਾਂ ਲਿਖਾਈ ਦੇ ਦੂੰਗਾ,
ਇਹ ਕੰਮ ਤੜਕੀ ਨਾ ਕਰ ਸਾਡੇ ਨਾਲ,
ਇਹਦਾ ਕੋਈ ਕਰਦਾ ਯਾਰ।
ਜਾ ਯਾਰ।
ਕਲੇਸ਼
ਲਿਖਾਈ ਕਿੰਨੀ ਕਿੰਨੀ ਹੁੰਦੀ ਹੈ?
ਓ
ਕਾਹਤੋਂ ਕਰਦਾ ਤੂੰ ਤੜਕੀ?
ਲਿਖਾਈ ਲਿਖਾਈ ਕਿੰਨੀ ਹੁੰਦੀ ਹੈ?
ਦੋ ਸੌ ਲੱਗੂ ਤੇਰਾ, ਦੋ ਸੌ ਦੀ ਇਹਨੂੰ ਪਰਚੀ ਕਟਾ ਕੇ ਦੇ ਦੇ ਬਸ,
ਓਏ ਦੋ ਸੌ ਲੱਗੂਗਾ,
ਚੱਲ ਕਰਾ ਦਾਂਗੇ ਜੀ।
ਜਾ ਫਿਰ ਉਹਦੇ ਨਾਲ ਲਿਖਾ ਗਿਆ ਮੁੰਡੇ ਨਾਲ ਜਾ।
ਉਹਨੂੰ ਪਰਚੀ।
ਦੋ ਸੌ ਰੁਪਏ ਦੇ, ਦੋ ਸੌ ਰੁਪਏ।
ਐ ਚ ਖੁੱਲਾ ਲੈ ਲਈ, ਤੇਰੇ ਕੋਲ ਹੈਗੇ ਨੇ ਪੈਸੇ?
ਹਾਂ ਹਾਂ, ਕੋਈ ਨਹੀਂ, ਮਾਤਾ ਦੀ ਮਾਤਾ ਨੂੰ ਫੜਾਤੇ।
ਹਾਂ।